ਪਿਛਲੇ ਦਿਨੀਂ ਬਰਨਾਲਾ ਹੰਡਿਆਇਆ ਰੋਡ ਉੱਤੇ ਦੋ ਗੈਂਗਸਟਰਾਂ ਦੇ ਗਰੁੱਪ ਵਿੱਚ ਹੋਈ ਝੜਪ ਤੇ ਚੱਲੀਆਂ ਗੋਲੀਆਂ ਉਪਰੰਤ ਐਸਐਸਪੀ ਬਰਨਾਲਾ ਵੱਲੋਂ ਕੀਤੀ ਗਈ ਪੈਨ ਪ੍ਰੈਸ
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਜੋ ਕ੍ਰਿਮੀਨਲਸ ਹੈਗੇ ਉਹਨਾਂ ਤੇ ਐਂਡ ਨਸ਼ਾ ਤਸਕਰਾਂ ਤੇ ਬਰਨਾਲਾ ਪੁਲਿਸ ਤਤਪਰ ਕੰਮ ਕਰ ਰਹੀ ਹੈ ਤੇ ਪ੍ਰੋਐਕਟਿਵਲੀ ਵਰਕ ਕਰਦੇ ਹੋਏ ਸਾਨੂੰ ਇੰਟੈਲ ਸੀਗੀ ਕਿ ਇੱਕ ਗਿਰੋਹ ਇੱਥੇ ਫਿਰਦਾ ਹੈਗਾ ਜੋ ਚੋਰੀਆਂ ਕਰਨ ਦਾ ਮਾਹਿਰ ਹੈ। ਸਪੈਸ਼ਲੀ ਉਹ ਟਾਰਗੇਟ ਕਰਦੇ ਸੀਗੇ ਜੋ ਦਿਨ ਦੇ ਟਾਈਮ ਕੋਠੀਆਂ ਬੰਦ ਹੁੰਦੀਆਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰੈਕੀ ਕਰਕੇ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ। ਤੇ ਇਹ ਜਿਹੜੇ ਗਿਰੋਹ ਦੇ ਬੰਦੇ ਅਸੀਂ ਚਾਰ ਫੜੇ ਹੈਗੇ ਜੀ। ਇਹ ਮੱਖਣ ਰਾਮ ਹੈਗਾ ਪਟਿਆਲੇ ਦਾ, ਇੱਕ ਕਰਨ ਹੈਗਾ ਸੰਗਰੂਰ ਦਾ, ਛਿੰਦਾ ਬਰਨਾਲੇ ਦਾ ਐਂਡ ਇੱਕ ਸਨੀ, ਉਹ ਵੀ ਪਟਿਆਲੇ ਦਾ ਹੈਗਾ। ਇਹਨਾਂ ਤੇ ਕ੍ਰਿਮੀਨਲ ਪਾਸਟ ਹੈ। ਮੋਸਟਲੀ ਇਹਨਾਂ ਤੇ ਇੱਕ ਇੱਕ ਪਰਚਾ ਸਾਨੂੰ ਹਾਲ ਕੀ ਘੜੀ ਕਰਨ, ਮੱਖਣ ਤੇ ਛਿੰਦਾ ਤੇ ਦੋ ਪਰਚੇ ਤੇ ਬਾਕੀਆਂ ਦੋਨਾਂ ਤੇ ਇੱਕ ਇੱਕ ਪਰਚਾ ਇਹ ਚੋਰੀ ਦੇ ਸਾ- ਸਾਨੂੰ ਹਾਲ ਕੀ ਘੜੀ ਪਤਾ ਲੱਗਿਆ ਹੈਗਾ। ਇਹਨਾਂ ਤੋਂ ਵੀ ਅਸੀਂ ਰਿਕਵਰੀ ਕੀਤੀ ਹੈ ਜੀ। ਦੋ ਮੋਟਰਸਾਈਕਲ ਸਾਨੂੰ ਇਹਨਾਂ ਤੋਂ ਮਿਲੇ ਆ ਜੋ ਚੋਰੀ ਦੇ ਹੈਗੇ ਐਂਡ ਇੱਕ ਅਸਲਾ ਮਿਲਿਆ ਹੈ, ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਉਹਦੇ ਐਂਡ ਦੋ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਹੋਏ ਹੈ। ਤੇ ਅ, ਹਾਲ ਕੀ ਘੜੀ ਸਾਨੂੰ ਉਮੀਦ ਹੈ ਕਿ ਕਾਫੀ ਵਾਰਦਾਤ ਜੋ ਕਿ not only in Barnala, maybe in adjoining districts ਵੀ ਇਹਨਾਂ ਨੇ ਕੀਤੀ ਹੋਣੀ ਹੈ।
ਸਰ, ਜਿਸ ਤਰ੍ਹਾਂ ਤਿਉਹਾਰਾਂ ਦੀ ਸੀਜ਼ਨ ਚੱਲ
ਅੱਜ ਸਾਰਿਆਂ ਨੂੰ ਅਸੀਂ ਵਿਸ਼ ਕਰਦੇ ਹਾਂ ਕਿ ਜੋ ਅਭੀ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਸਾਰਿਆਂ ਵਾਸਤੇ ਖੁਸ਼ਹਾਲੀ ਲੈ ਕੇ ਆਏ। ਬਰਨਾਲਾ ਪੁਲਿਸ ਐਜ਼ ਆਲਵੇਜ਼ ਤਤਪਰ ਹੈਗੀ for public service and to keep a safe and secure environment, law and order ਨੂੰ ਬਰਕਰਾਰ ਰੱਖਣਾ, ਕ੍ਰਿਮੀਨਲਸ ਨੂੰ ਅੰਦਰ ਦੇਣਾ। ਇਸ ਵਾਸਤੇ ਬਰਨਾਲਾ ਪੁਲਿਸ ਤਤਪਰ ਹੈ। ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਸਾਡੇ ਵੱਲੋਂ ਆਈ ਵਾਰੀ ਕੀ ਤਰ੍ਹਾਂ ਇਸ ਵਾਰ ਵੀ ਕੀਤੇ ਗਏ ਹੈ। ਰਾਮਲੀਲਾ ਸਟਾਰਟ ਹੋ ਗਈ ਹੈ, ਦੁਸ਼ਹਿਰੇ ਦੇ ਫੰਕਸ਼ਨਸ ਹੋਣੇ ਹੈ, ਮਾਰਕੀਟਸ ਦੇ ਵਿੱਚ ਵੀ ਹੁਣ ਆਵਾਜਾਈ ਵੱਧ ਜਾਂਦੀ ਹੈ, ਤਾਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹੈ। ਮੋ ਸਾਨੂੰ ਇਤਲਾਹ ਮਿਲੀ ਸੀਗੀ ਕਿ ਹੰਡਾਇਆ ਦੇ ਨੇੜੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਕੋਈ ਗਰੁੱਪ ਹੈਗੇ ਜਿਨ੍ਹਾਂ ਨੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਹੈ। ਤੁਰੰਤ ਹੀ ਸਾਡੀ ਪੈਟਰੋਲਿੰਗ ਪਾਰਟੀਆਂ ਐਂਡ ਚੌਂਕੀ, ਸੀਆਈਏ ਐਂਡ ਥਾਣੇ ਦੀ ਟੀਮਸ ਉੱਥੇ ਪਹੁੰਚ ਗਈ ਸੀਗੀ। ਸਾਡੇ ਡੀਐਸਪੀ ਬਰਨਾਲਾ ਮੌਕੇ ਤੇ ਪਹੁੰਚ ਗਏ ਸੀਗੇ। ਸੈਂਸਿਟਿਵਿਟੀ ਨੂੰ ਦੇਖਦੇ ਹੋਏ we registered the F I R instantly and ਇਹਦੇ ਵਿੱਚ ਸਾਡੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਸੰਦੀਪ ਮੰਡ ਜੀ ਐਂਡ ਡੀਐਸਪੀਡੀ ਰਜਿੰਦਰਪਾਲ ਜੀ, D S P Barnala Satvir Singh, incharge C I A Baljit Singh, S H O and cyber technical teams, ਤੁਰੰਤ ਫੌਰੀ ਤੌਰ ਤੇ ਟੀਮਸ ਐਕਟੀਵੇਟ ਹੋ ਗਈ ਥੀ ਐਂਡ ਉਹਦੇ ਵਿੱਚ ਹੀ ਕੰਮ ਕਰਦੇ ਹੋਏ ਅਸੀਂ ਇਹ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਟਰੇਸ ਕੀਤਾ। ਅਸੀਂ ਹਾਲੇ ਤੱਕ ਪੰਜ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹਦੇ ਵਿੱਚ ਇੱਕ ਕਰਨਵੀਰ ਹੈ, ਰੋਹਿਤ ਹੈ, ਇਹ ਦੋਨੋਂ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈ ਐਂਡ ਇੱਕ ਗਗਨਦੀਪ ਹੈ, ਦੀਪਕ ਤੇ ਨਿਰਮਲਜੀਤ ਸਿੰਘ, ਇਹ ਬਰਨਾਲੇ ਦੇ ਰਹਿਣ ਵਾਲੇ ਹੈ। ਇਹ ਜੋ ਸਾ- ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈਗਾ ਕਿ ਇਹਦੇ ਵਿੱਚੋਂ ਕਈ ਬੰਦੇ ਕੇਸਵਾਰ ਨੇ ਜੋ ਪੁਰਾਣੇ ਮੁਕੱਦਮੇ ਹੋਏ ਆ। ਇਹਨਾਂ ਦੀ ਲਾਗ ਡਾਟ ਪੁਰਾਣੀ ਚਲਦੀ ਆਂਦੀ ਹੈ ਤੇ ਉਸ ਦਿਨ ਤਿੰਨ ਤਰੀਕ ਨੂੰ ਇੱਥੇ ਕੋਰਟ ਦੇ ਵਿੱਚ ਕਿ ਪੁਰਾਣੇ ਕੇਸ ਦੇ ਵਿੱਚ ਇਹਨਾਂ ਦੀ ਪੇਸ਼ੀ ਸੀਗੀ। ਪਹਿਲਾਂ ਇਹਨਾਂ ਦੀ ਇੱਥੇ ਵੀ ਲਾਗ ਡਾਟ ਹੋਈ, ਕੋਈ ਕਹਾ ਸੁਣੀ ਹੋਈ, ਬਟ ਇੱਥੇ ਪੁਲਿਸ ਪ੍ਰੈਜ਼ੈਂਸ ਕਾਫੀ ਦੇਖਦੇ ਹੋਏ ਹੀ ਇੱਥੋਂ ਨਿਕਲ ਗਏ ਸੀ। ਫਿਰ ਇਹਨਾਂ ਨੇ ਹਾਈਵੇ ਤੇ ਜਾ ਕੇ ਹੰਡਾਇਆ ਦੇ ਨੇੜੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਤੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈ ਜੀ ਪੰਜਾਂ ਨੂੰ। ਤੇ ਰਿਕਵਰੀ ਦੇ ਤੌਰ ਤੇ ਸਾਨੂੰ ਇੱਕ ਬੱਤੀ ਬੋਰ ਦਾ ਰਿਵਾਲਵਰ, ਦੇਸੀ illegal country made weapon recover ਹੋਇਆ ਹੈ ਤੇ ਤਿੰਨ ਲਾਈਵ ਕਾਰਟ੍ਰਿਜਸ ਐਂਡ ਦੋ ਖਾਲੀ ਖੋਲ ਵੀ ਅਵੇ- ਬਰਾਮਦ ਹੋਏ ਹੈ। ਇਹਦੇ ਨਾਲ ਨਾਲ ਇਹ ਪਤਾ ਲੱਗਿਆ ਹੈਗਾ ਇਹ ਡਰੱਗਸ ਦਾ ਕੰਮ ਵੀ ਕਰਦੇ ਹੈ ਤੇ ਐਨਡੀਪੀਐਸ ਦਾ ਸੈਕਸ਼ਨ ਵੀ ਐਡ ਹੋਇਆ ਹੈਗਾ ਐਂਡ ਇੱਕ ਸੌ ਪੰਦਰਾਂ ਇੰਟੌਕਸੀਕੇਟਿਡ ਟੈਬਲੇਟਸ ਹਾਲ ਕੀ ਘੜੀ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਤੋਂ। ਜਿਹੜੇ ਇਹਨਾਂ ਦੇ ਐਂਟੀਸੀਡੈਂਟਸ ਹੈ, ਇਹ ਜਿਹੜੇ ਬੰਦੇ ਅਸੀਂ ਫੜੇ ਹੈ, ਜੋ ਕਰਨਵੀਰ ਮੁਕਤਸਰ ਦਾ ਰਹਿਣ ਵਾਲਾ, ਇਹਦੇ ਤੇ ਚਾਰ ਐਫ ਆਈ ਆਰਸ। ਹਾਲ ਕੀ ਘੜੀ ਜੋ ਸਾਨੂੰ ਹਾਲ ਕੀ ਘੜੀ ਪਤਾ ਲੱਗਿਆ ਹੈ ਕਿ ਉਸ ਟਾਈਮ ਤੋਂ ਹੀ ਲਾਗ ਡਾਟ ਇਹਨਾਂ ਦੀ ਚੱਲਦੀ ਹੈਗੀ ਤੇ ਜਿੱਦਾਂ ਇਹ ਉਸ ਦਿਨ ਹੀ ਆਮਣੇ ਸਾਹਮਣੇ ਹੋ ਗਏ, because court hearing ਸੀਗੀ, ਸਾਰੇ ਦੀ ਇੱਥੇ ਪ੍ਰੈਜ਼ੈਂਸ ਸੀਗੀ ਤੇ ਉਸ ਟਾਈਮ ਫਿਰ ਇਹਨਾਂ ਦੀ ਕਹਾ ਸੁਣੀ ਹੋ ਗਈ ਤੇ ਉਹ ਕਾਰਨ ਹਾਲ ਕੀ ਘੜੀ ਪਤਾ ਲੱਗਿਆ।
ਸਰ, ਜਿਹੜਾ।